ਟਾਇਰਾਂ ਦੀ ਕੰਡੀਸ਼ਨ ਵੀ ਹਜੇ ਪਚਾਨਵੇਂ ਪੈਸੇ ਆਪਾਂ ਕਹਿ ਸਕਦੇ ਹਾਂ, ਕਿਉਂ ਹਜੇ ਈਜੀ ਉਵੇਂ ਦਿਸੀ ਜਾਂਦੀ ਨੇ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਹੋਊ ਬਈ?
ਇਹ ਦੋ ਸੌ ਅੱਸੀ ਘੰਟੇ ਚੱਲਿਆ ਹੋਇਆ ਸਿਰਫ।
ਸਿਰਫ ਹੀ ਸਿਰਫ ਨੰਬਰ ਪੰਜਾਬ ਦਾ, ਨੰਬਰ ਵੀ ਵੀਆਈਪੀ ਕਹਿ ਸਕਦੇ ਆਪਾਂ, ਪੂਰਾ ਚੌਦਾਂ ਸੌ ਤੇ ਤੀਹ।
ਚੌਦਾਂ
ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਮਹੀਨੇ ਦਾ,
ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਮਹੀਨੇ ਦਾ, ਜਾਣੀ ਕਿ ਤੇਈ ਮਾਡਲ ਹੀ।
ਤੇਈ ਮਾਡਲ ਆ, ਦੋ ਸੌ ਸੱਠ ਘੰਟੇ ਸਿਰਫ ਚੱਲਿਆ,
ਦੋ ਸੌ ਸੱਠ ਘੰਟੇ ਸਿਰਫ ਚੱਲਿਆ ਹੋਇਆ ਹੈਗਾ। ਟਾਇਰਾਂ ਦੀ ਕੰਡੀਸ਼ਨ ਦਾ ਆਪਾਂ ਕਹਿ ਸਕਦੇ ਹਾਂ ਪਚਾਨਵੇਂ ਪੈਸੇ, ਨੱਬੇ ਤੋਂ ਪਚਾਨਵੇਂ ਪੈਸੇ ਹੈਗੇ ਨੇ।
ਪਚਾਨਵੇਂ ਪੈਸੇ। ਆ ਚਿੱਟਾਂ ਚੁੱਟਾਂ ਨਾਲ ਉਵੇਂ ਪਈਆਂ ਨੇ ਸਾਰੀਆਂ,
ਹਾਂ, ਹਜੇ ਲਾਈਟਾਂ ਲੂਟਾਂ ਸਾਰਾ ਓਰੀਜਨਲ ਹੈ।
ਬਿਲਕੁਲ ਓਰੀਜਨਲ ਆ, ਡੀ I ਹੋਇਆ ਵਾ, ਪਾਵਰ ਹੋਇਆ ਵਾ।
ਡੀਆਈ ਵੀ ਹੋਇਆ ਹੋਇਆ, ਪਾਵਰ ਵੀ ਹੋਇਆ ਹੋਇਆ। ਇਹਦਾ ਰੇਟ? ਲੋ ਵੀ ਮਿੱਤਰੋ, ਜ਼ਿਮੀਦਾਰ ਟਰੈਕਟਰ ਸੇਲ ਪ੍ਰਚੇਜ ਤੇ ਪਿੰਡ ਸੰਘੇੜੇ ਖੜੇ ਆ। ਸੰਘੇੜਾ ਪੈ ਕਿੱਥੇ ਜਾਂਦਾ? ਬਰਨਾਲੇ ਦੇ ਬਿਲਕੁਲ ਨਾਲ, ਸਿਰਫ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਸੰਘੇੜਾ ਪਿੰਡ ਆ। ਤੇ ਮੇਰੇ ਨਾਲ ਬਾਈ ਸੁਖਮਨ ਆ। ਕੀ ਹਾਲ ਆ ਬਾਈ?
ਵਧੀਆ ਬਾਈ।
ਤੇ ਅੱਜ ਆਪਾਂ ਪਹੁੰਚੇ ਹੋਏ ਆ ਜ਼ਿਮੀਦਾਰ ਟਰੈਕਟਰ ਸੇਲ ਤੇ। ਇੱਧਰ ਨਿਊ ਹਾਲੈਂਡ ਵੀ ਖੜੇ ਨੇ। ਆਪਾਂ ਪਹਿਲਾਂ ਗੱਲ ਚੱਲਦੇ ਆ ਪਿੱਛੋਂ, ਸਵਰਾਜਾਂ ਤੋਂ ਗੱਲ ਕਰ ਸਟਾਰਟ ਕਰਕੇ ਲਿਆਉਣੇ ਆ। ਤੇ ਉਹ ਸਵਰਾਜ ਅੱਜ ਕੱਲ ਨੌਜਵਾਨਾਂ ਦੀ ਧੜਕਣ ਵੀ ਬਣੇ ਹੋਏ ਨੇ, ਨਿਊ ਹਾਲੈਂਡ ਵੀ ਬਣੇ ਹੋਏ ਨੇ। ਉਹ ਸਵਰਾਜ ਦੀ ਮਾਰਕੀਟ ਥੋੜੀ ਜਿਹੀ ਜ਼ਿਆਦਾ ਆ। ਤਰਵੰਜਾ ਦਸ ਵੀ ਖੜਾ ਕਾਲੇ ਢਿੱਡ ਵਾਲਾ। ਤੇ ਪਹਿਲਾਂ ਆਪਾਂ ਇਹੀ ਚੱਲਦੇ ਆ ਬਈ, ਉੱਥੇ ਸ਼ੁਰੂ ਕਰਕੇ ਆਉਣੇ ਆ। ਸਵਰਾਜ ਸੱਤ ਸੌ ਚੁਤਾਲੀ ਐਕਸ ਪੀ, ਕਿੰਨਾ ਮਾਡਲ ਆ ਬਈ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਆ। ਚੱਲਿਆ ਕਿੰਨਾ ਹੋਇਆ ਹੈਗਾ?
ਇਹ ਅੱਠ ਸੌ ਘੰਟਾ ਚੱਲਿਆ ਹੋਇਆ,
ਅੱਠ ਸੌ ਘੰਟਾ ਚੱਲਿਆ ਹੋਇਆ। ਟਾਇਰ ਤਾਂ ਫਿਰ ਨਾਲ ਦੇ ਹੋਣਗੇ, ਕੰਡੀਸ਼ਨ ਪੱਖੋਂ ਵੀ ਸਾਰਾ ਓਰੀਜਨਲ ਹੀ ਹੈ।
ਬਿਲਕੁਲ ਨਾਲ ਦਾ, ਬਿਲਕੁਲ ਓਰੀਜਨਲ।
ਰੇਟ ਕੀ ਹੈ ਇਹਦਾ?
ਇਹਦਾ ਛੇ ਲੱਖ ਪੰਦਰਾਂ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਹੋ।
ਮੌਕੇ ਮਾਨਤਾਨ ਹੋ ਜੂ। ਨੰਬਰ ਪੰਜਾਬ ਦਾ, ਪੰਜਾਬ ਨੰਬਰ ਤੇ ਲੋਕਲ ਬਰਨਾਲੇ ਦਾ ਨੰਬਰ ਹੈ।
ਪੰਜਾਬ ਨੰਬਰ ਪੀ ਬੀ ਉੱਨੀ ਬਰਨਾਲੇ ਦਾ, ਲੋਕਲ ਬਰਨਾਲੇ।
ਤੇ ਜਿਹੜਾ ਖੜਾ ਨੌ ਛੇ ਸੌ ਪਚਵੰਜਾ,
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਆ, ਇਹ ਕਿੰਨਾ ਚੱਲਿਆ ਹੋਇਆ?
ਇਹ ਗਿਆਰਾਂ ਸੌ ਘੰਟਾ ਚੱਲਿਆ ਹੋਇਆ ਜੀ,
ਗਿਆਰਾਂ ਸੌ ਘੰਟੇ ਚੱਲਿਆ ਹੋਇਆ। ਟਾਇਰ ਦਾ ਫਿਰ ਚੌਕੜਾ ਨਾਲ ਦਾ ਹੀ ਹੈਗਾ, ਪਚਾਸੀ ਤੋਂ ਨੱਬੇ ਪੈਸੇ।
ਨਾਲ ਦਾ ਟਾਇਰ, ਚੇਂਜਰ ਗੇਅਰ ਚ ਘੋੜਾ ਬੰਪਰ ਲੱਗਿਆ ਹੋਇਆ,
ਚੇਂਜਰ ਗੇਅਰ ਦੇ ਵਿੱਚ ਘੋੜਾ ਬੰਪਰ ਲੱਗਿਆ ਹੋਇਆ ਹੈਗਾ। ਨੰਬਰ ਇਹਦਾ ਪੰਜਾਬ ਦਾ, ਠੀਕ ਹੈ।
ਪੰਜਾਬ ਨੰਬਰ।
ਇਹਦਾ ਰੇਟ ਮੌਕੇ ਤੇ ਫੋਨ ਤੇ।
ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜੀ।
ਤੇ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਖੜਾ ਹੈਗਾ,
ਇਹ ਦੋ ਹਜ਼ਾਰ ਇੱਕੀ ਮਾਡਲ, ਟਾਇਰ ਟੂਰ ਇਹਦੇ ਬਿਲਕੁਲ ਨਾਲ ਦੇ ਨੇਗੇ।
ਚੱਲਿਆ ਕਿੰਨਾ ਕੁ ਹੋਊਗਾ ਇਹ?
ਇਹ ਸੱਤ ਸੌ ਨੱਬੇ ਘੰਟੇ ਚੱਲਿਆ ਹੋਇਆ,
ਸੱਤ ਸੌ ਨੱਬੇ ਘੰਟੇ ਚੱਲਿਆ ਹੋਇਆ। ਕੰਡੀਸ਼ਨ ਪੱਖੋਂ ਵੀ ਸਾਰਾ ਓਰੀਜਨਲ ਹੀ ਹੈ ਵੈਸੇ ਤਾਂ।
ਬਿਲਕੁਲ ਓਰੀਜਨਲ ਹੈ।
ਇਹਦਾ ਨੰਬਰ ਕਿੱਥੋਂ ਦਾ?
ਇਹ ਪੰਜਾਬ ਦਾ, ਬਰਨਾਲੇ ਦਾ, ਪੀ ਬੀ ਉੱਨੀ।
ਇਹਦਾ ਵੀ ਨੰਬਰ ਬਰਨਾਲੇ ਦਾ। ਹਜੇ ਤਾਂ ਸਟੀਅਰਿੰਗ ਤੋਂ ਲਿਫਾਫੇ ਹਜੇ ਉਤਰੀ ਨਹੀਂ ਹੈਗੀ, ਹਨਾ? ਤੇ ਇਹਦਾ ਰੇਟ ਵੀ ਮੌਕੇ ਤੇ ਹੋ ਜੂ, ਹਨਾ?
ਮੌਕੇ ਤੇ ਹੋ ਜੂ ਜੀ।
ਤੇ ਨੌ ਸੌ ਤਰੇਹਠ,
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ,
ਦੋ ਹਜ਼ਾਰ ਤੇਈ ਮਾਡਲ ਆ। ਕੰਡੀਸ਼ਨ ਪੱਖੋਂ ਤਾਂ ਫਿਰ ਬਿਲਕੁਲ ਨਵਾਂ।
ਬਿਲਕੁਲ ਨਵਾਂ ਜੀ।
ਟਾਇਰਾਂ ਦੀ ਕੰਡੀਸ਼ਨ ਵੀ ਹਜੇ ਪਚਾਨਵੇਂ ਪੈਸੇ ਆਪਾਂ ਕਹਿ ਸਕਦੇ ਹਾਂ, ਕਿਉਂ ਹਜੇ ਈਜੀ ਉਵੇਂ ਦਿਸੀ ਜਾਂਦੀ ਨੇ।
ਪੀਟੀਐਸ। ਹਾਂਜੀ।
ਇਹ ਕਿੰਨਾ ਕੁ ਚੱਲਿਆ ਹੋਊ ਬਈ?
ਇਹ ਦੋ ਸੌ ਅੱਸੀ ਘੰਟੇ ਚੱਲਿਆ ਹੋਇਆ ਸਿਰਫ।
ਸਿਰਫ ਹੀ ਸਿਰਫ ਦੋ ਸੌ ਅੱਸੀ ਘੰਟੇ ਚੱਲਿਆ ਹੋਇਆ। ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਜਿਹੜਾ ਨੌ ਸੌ ਤਰੇਹਠ ਖੜਾ, ਇਹ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ,
ਦੋ ਹਜ਼ਾਰ ਵੀਹ ਮਾਡਲ ਆ। ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਸਿਸਟਮ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ। ਮਤਲਬ ਦਿਲਾਂ ਦੀ ਕਹਿੰਦਾ ਆਹ ਰੀਝ ਪਹਿਲੇ ਹੀ ਪੂਰੀ ਕਰਤੀ ਸਿਸਟਮ।
ਪਹਿਲਾਂ ਹੀ ਪੂਰੀ ਹੋ ਗਈ।
ਮਾਡਲ ਕਿੰਨਾ ਕਹੇ? ਵੀਹ ਵੀਹ ਮਾਡਲ ਆ, ਰੇਟ ਮੌਕੇ ਤੇ ਹੋ ਜਾਊਗਾ।
ਦੋ ਹਜ਼ਾਰ ਵੀਹ ਮਾਡਲ, ਮੌਕੇ ਤੇ ਹੋ ਜੂ।
ਚੱਲ ਚਲਾ ਦਾ ਕਿਵੇਂ ਕੰਡੀਸ਼ਨ ਪੱਖੋਂ ਸਾਰਾ ਓਰੀਜਨਲ।
ਪੂਰਾ A to Z ਹੀ ਬਾਹ ਕੇ ਦੇ ਕੇ ਲੈ ਕੇ ਜਾ ਸਕਦੇ।
ਤੇ ਜਿਹੜਾ ਤਰਵੰਜਾ ਦਸ ਖੜਾ ਜੌਂਡੀਅਰ ਕਾਲੇ ਢਿੱਡ ਵਾਲਾ,
ਇਹ ਦੋ ਹਜ਼ਾਰ ਨੌ ਮਾਡਲ ਆ, ਡਬਲ ਪੀਟੀਓ,
ਦੋ ਹਜ਼ਾਰ ਨੌ ਮਾਡਲ ਆ, ਟਾਇਰਾਂ ਦੀ ਕੰਡੀਸ਼ਨ ਹੈਗੀ ਆ ਪਚੱਤਰ ਪੈਸੇ, ਪਚੱਤਰ ਤੋਂ ਅੱਸੀ ਪੈਸੇ ਹੈਗੀ ਆ। ਨੰਬਰ ਬਰਨਾਲੇ ਦਾ, ਲੋਕਲ ਬਰਨਾਲੇ ਦਾ ਨੰਬਰ ਆ।
ਨੰਬਰ ਬਰਨਾਲੇ ਦਾ।
ਕਿੰਨੀ ਪਾਰਟੀ ਦੇ ਨਾਮ ਆ ਬਾਈ ਇਹ?
ਇਹ ਦੂਜੀ ਪਾਰਟੀ ਦੇ ਨਾਮ ਆ, ਇੱਕੋ ਘਰ ਦੋ ਵਾਰ ਨਾਮ ਹੋਇਆ।
ਇਹਦੇ ਵੀ ਸਿਸਟਮ ਵਗੈਰਾ ਕਨੋਪੀ ਵਗੈਰਾ ਲੱਗੀ ਹੋਈ ਹੈ। ਇਹਦਾ ਰੇਟ ਕੀ ਹੈ? ਇਹਦਾ ਤਾਂ ਦੱਸ ਹੀ ਦੇ ਫਿਰ,
ਇਹ ਪੰਜ ਲੱਖ ਰੇਟ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਹੋ।
ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਤੇ ਆ ਆ ਗਏ ਨਿਊ ਹਾਲੈਂਡ ਪੰਜਾਬੀ ਕਿੰਨ ਵੀਹ ਮਾਡਲ ਆ ਤੇ ਟਰੈਕਟਰ ਵੀ ਪੰਜਾਬੀ ਆ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ।
ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹ ਮਤਲਬ ਕਿਰਾਏ ਤੇ ਗਿਆ ਹੋਊਗਾ ਜਿਹੜਾ ਇਹ ਹਜੇ, ਹਾਂ ਛੱਬੀ ਚ ਉਹ ਕਰਿਆ ਹੋਇਆ ਨਾ।
ਕਿਰਾਏ ਤੇ ਗਿਆ ਵੇ ਤਾਂ
ਚੱਲ ਚਲਾਵੇ ਦਾ ਫਿਰ ਕਿਵੇਂ ਇਹਦਾ?
ਪੂਰੀ ਕੰਡੀਸ਼ਨ ਓਕੇ ਆ, ਬਾਹ ਕੇ ਲੈ ਕੇ ਜਾ ਸਕਦੇ।
ਬਾਕੀ ਕੰਡੀਸ਼ਨ ਲੈ ਸਕਦੇ ਨੇ। ਤੇ ਆ ਮੂਰੇ ਖੜਾ ਹੈਗਾ ਸਪੈਸ਼ਲ ਐਡੀਸ਼ਨ ਖੜਾ ਹੈਗਾ ਛੱਤੀ ਤੀਹ। ਕਿੰਨਾ ਮਾਡਲ ਹੈ ਸੁਮਨ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ,
ਇੱਕੀ ਮਾਡਲ ਆ, ਨੰਬਰ ਪੰਜਾਬ ਦਾ, ਨੰਬਰ ਵੀ ਵੀਆਈਪੀ ਕਹਿ ਸਕਦੇ ਆਪਾਂ ਪੂਰਾ ਚੌਦਾਂ ਸੌ।
ਚੌਦਾਂ ਸੌ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਆ ਬਈ ਇਹਨਾਂ ਦੀ?
ਟਾਇਰਾਂ ਦੀ ਕੰਡੀਸ਼ਨ ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਆ, ਸੱਤ ਸੌ ਘੰਟਾ ਚੱਲਿਆ।
ਅੱਸੀ ਪਚਾਸੀ ਪੈਸੇ ਟਾਇਰ ਨਾਲ, ਸੱਤ ਸੌ ਘੰਟਾ ਚੱਲਿਆ ਹੋਇਆ ਹੈਗਾ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ। ਇਹਦਾ ਰੇਟ ਦੱਸ ਦੇ ਕਿ ਮੌਕੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਮੌਕੇ ਤੇ ਮਾਨਤਾਨ ਹੋ ਜੂ।
ਤੇ ਇੱਧਰ ਆ ਗਿਆ ਇੱਕ ਛਪੰਜਾ ਵੀਹ ਹੋਰ ਆ ਗਿਆ, ਦੂਜੀ ਗੇਅਰ ਆ, ਤਿੰਨ ਸਪੀਡ ਹੈ, ਸਿਸਟਮ ਵਗੈਰਾ ਇਹਦੇ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ। ਮੂਹਰੇ ਕਹਿੰਦਾ ਥੋੜੇ ਪੰਪਰ ਦੀ ਘਾਟ ਆ, ਉਹ ਲਵਾ ਲੂਗਾ ਜਿਹੜਾ ਲੈ ਕੇ ਜਾਊਗਾ। ਮਾਡਲ ਕਿੰਨਾ ਹੈਗਾ?
ਇਹ ਦੋ ਹਜ਼ਾਰ ਇੱਕੀ ਮਾਡਲ,
ਦੋ ਹਜ਼ਾਰ ਇੱਕੀ ਮਾਡਲ ਆ। ਕੰਡੀਸ਼ਨ ਪੱਖੋਂ ਫਿਰ
ਟਾਇਰ ਟੂਰ ਨਾਲ ਦੇ, A to Z condition ਬਿਲਕੁਲ ਓਕੇ ਆ।
ਇਹਦਾ ਵੱਡਾ ਭਾਈ ਦਿਖਾ ਦਈਏ ਆਪਾਂ।
ਦਿਖਾ ਦਈਏ।
ਛਪੰਜਾ ਤੀਹ ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਮਹੀਨੇ ਦਾ,
ਦੋ ਹਜ਼ਾਰ ਬਾਈ ਦੇ ਬਾਰ੍ਹਵੇਂ ਮਹੀਨੇ ਦਾ, ਜਾਣੀ ਕਿ ਤੇਈ ਮਾਡਲ,
ਤੇਈ ਮਾਡਲ ਆ, ਦੋ ਸੌ ਸੱਠ ਘੰਟੇ ਸਿਰਫ ਚੱਲਿਆ,
ਦੋ ਸੌ ਸੱਠ ਘੰਟੇ ਸਿਰਫ ਚੱਲਿਆ ਹੋਇਆ ਹੈਗਾ। ਟਾਇਰਾਂ ਦੀ ਕੰਡੀਸ਼ਨ ਦਾ ਆਪਾਂ ਕਹਿ ਸਕਦੇ ਹਾਂ ਪਚਾਨਵੇਂ ਪੈਸੇ, ਨੱਬੇ ਤੋਂ ਪਚਾਨਵੇਂ ਪੈਸੇ ਹੈਗੇ ਨੇ।
ਪਚਾਨਵੇਂ ਪੈਸੇ। ਆ ਚਿੱਟਾਂ ਚੁੱਟਾਂ ਨਾਲ ਉਵੇਂ ਪਈਆਂ ਨੇ ਸਾਰੀਆਂ।
ਜਹਾਂ ਹਜੇ ਲਾਈਟਾਂ ਲੂਟਾਂ ਤੇ ਚਿੱਟਾ ਵਗੈਰਾ ਸਾਰਾ ਪਾਸੇ ਹਜੇ ਕੁਛ ਉਵੇਂ ਪਿਆ ਹੈਗਾ। ਜਿਨ੍ਹਾਂ ਨੇ ਲੈਣਾ ਛਪੰਜਾ ਤੀਹ ਬਹੁਤ ਘੱਟ ਮਿਲਦੇ ਆ, ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਇੱਧਰ ਆ ਗਿਆ ਇੱਕ ਹੋਰ ਉਨਾਹਠ ਗਿਆਰਾਂ ਜਿਹੜਾ ਬਹੁਤ ਘੱਟ ਮਿਲਦੇ ਆ। ਇਹ ਵੀ ਇਹ ਵੀ ਬਾਈ ਸਿੱਧੂ ਮੂਸੇਵਾਲਾ ਡਿਮਾਂਡ 'ਚ ਲਿਆਇਆ ਹੈ ਨਾ।
ਹੂੰ ਠੀਕ ਹੈ।
ਕਿੰਨਾ ਮਾਡਲ ਹੈ?
ਇਹ ਉੱਨੀ ਸੌ ਨੜਿਨਵੇਂ ਮਾਡਲ,
ਉੱਨੀ ਸੌ ਨੜਿਨਵੇਂ ਮਾਡਲ ਹੈ। ਨੰਬਰ ਕਿੱਥੋਂ ਦਾ?
ਪੰਜਾਬ ਨੰਬਰ ਜੀ।
ਨੰਬਰ ਪੰਜਾਬ ਦਾ। ਮੂਹਰੇ ਜਾ ਕੇ ਟਾਇਰ ਪਏ ਹੋਏ ਨੇ, ਪਿਛਲੇ ਟਾਇਰਾਂ ਦੀ ਹੈਗੀ ਆ ਸੱਤਰ ਤੋਂ ਪਝੱਤਰ ਕੰਡੀਸ਼ਨ।
ਠੀਕ ਹੈ ਜੀ, ਬਿਲਕੁਲ ਓਰੀਜਨਲ ਆ, ਡੀ I ਹੋਇਆ ਹੋਇਆ, ਪਾਵਰ ਹੋਇਆ ਵਾ।
ਸਾਰਾ ਓਰੀਜਨਲ ਹੈ, ਡੀਆਈ ਵੀ ਹੋਇਆ ਹੋਇਆ, ਪਾਵਰ ਵੀ ਹੋਇਆ ਹੋਇਆ। ਇਹਦਾ ਰੇਟ ਕੀ ਹੈ?
ਇਹਦਾ ਤਿੰਨ ਲੱਖ ਚਾਲੀ ਹਜ਼ਾਰ, ਬਾਕੀ ਹੋ ਜੂ।
ਤਿੰਨ ਲੱਖ ਚਾਲੀ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜੂ। ਤੇ ਆ ਆ ਗਿਆ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਕਨੋਪੀ ਲੱਗੀ ਹੋਈ ਆ। ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ,
ਇੱਕੀ ਮਾਡਲ ਆ, ਟਾਇਰ ਤਾਂ ਫਿਰ ਨਾਲ ਦੇ ਹੋਣਗੇ, ਹੈਗੇ ਪਝੱਤਰ ਅੱਸੀ ਪੈਸੇ।
ਬਿਲਕੁਲ ਨਾਲ ਦੇ ਟਾਇਰ।
ਇਹਦਾ ਰੇਟ ਵੀ ਆਪਾਂ ਮੌਕੇ ਤੇ ਕਰ ਦਾਂਗੇ ਹਨਾ। ਤੇ ਆਪਾਂ ਖੜੇ ਆ ਸੰਘੇੜੇ ਤੇ, ਆ ਜਿਹੜੀ ਸੰਘੇੜਿਆਂ ਤੋਂ ਬਾਜ਼ਾਰ ਵਾਲੀ ਬਾਜ਼ਾਰ ਨੂੰ ਸੜਕ ਜਾਂਦੀ ਆ ਬਰਨਾਲੇ ਵਾਲੀ, ਉਹ ਸੜਕ ਦੇ ਉੱਤੇ ਆ। ਤੇ ਜ਼ਿਮੀਂਦਾਰ ਟਰੈਕਟਰ ਸੇਲਜ਼ ਬਾਈ, ਉੱਪਰ ਮਾੜਾ ਕੈਮਰਾ ਮਾਰ ਦਿਓ ਹਨਾ, ਹਰੇ ਹਰੇ ਰੰਗ ਦੇ ਬੋਰਡ ਲੱਗੇ ਹੋਏ ਨੇ ਜ਼ਿਮੀਂਦਾਰ ਟਰੈਕਟਰ ਸੇਲਜ਼ ਪ੍ਰਚੇਜ ਤੇ ਨੰਬਰ ਬਾਈ ਉਹਨਾਂ ਦੇ ਸਕਰੀਨ ਤੇ ਚੱਲੀ ਜਾਂਦਾ, ਤੇ ਕਰ ਲਿਓ ਸੰਪਰਕ ਜਿਹਨਾਂ ਨੇ ਕੋਈ ਵੀ ਟਰੈਕਟਰ ਲੈਣਾ।